ਮੈਂ ਨਾ ਵਿਜੀ ਸਦਾ ਕਮਲਜੀਤ ਸਿੰਘ ਹੈਗਾ ਜੀ ਹਾਂਜੀ ਤੇ ਕਮਲ ਜੋਤੀ ਨੂੰ ਯਾਰ ਨਗਰ ਸੰਗਰੂਡ ਦੇ ਰਹਿਣ ਵਾਲੇ ਅਸੀਂ ਹੂੰ ਹੂੰ ਤੇ ਸਾਡਾ ਜਰ ਉਹ ਇੱਥੇ ਗੱਡੀ ਲਗਾਈ ਆ ਭਾਜੀ ਨੇ ਬਾਹਰ ਕਿਹੜੀ ਇਹ ਕਦੋਂ ਦੀ ਗੱਲ ਏ ਇਹ ਵਿਜੀ ਆਪਣਾ ਸ਼ਨੀਵਾਰ ਰਾਤ ਦੀ ਗੱਲ ਜੀ ਅੱਛਾ ਜੀ ਫੇਰ ਗੱਡੀ ਲਗਾਉਣ ਤੋਂ ਪਹਿਲਾਂ ਲਗਾਈ ਤੇ ਉਹ ਸਾਹਮਣੇ ਸਾਡੇ ਅੱਗੇ ਰਹਿੰਦੇ ਤੇ ਉਹ ਕਹਿੰਦੇ ਯਾਰ ਵੀ ਗੱਡੀ ਪਰੇ ਕੱਲਾ ਸੀ ਇਹਨਾਂ ਨਾਲ ਗੋਨੋ ਤੋਂ ਉਹਨਾਂ ਦਾ ਲਾਡ ਦਿਲਵਾਸ ਨਾਲ ਲਾਡੀ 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 ਕਹਿੰਦੇ ਉਹਨੂੰ ਹੂੰ ਹੂੰ ਏ ਵੀਰ ਕਹਿੰਦੇ ਵੀ ਚਲੋ ਯਾਰ ਮੈਂ ਬਸ ਸਬਜੀ ਜਸਟ ਫੜਾਉਣੀ ਆ ਮੇਰੇ ਕੋਲ ਸਵਾਰੀ ਪਿਕਾਨੀ ਮੈਰੇ ਚਲ ਜਾਣਾ ਵਾ ਬਸ ਬੇਲਫਾਵਾ ਹੀ ਦੇਣਾ ਅੰਦਰ ਜਾ ਕੇ ਮਨ ਨਾਲੋਂ ਉਹ ਕਹਿੰਦਾ ਨਹੀਂ ਤੂੰ ਵੀ ਹੁਣੇ ਪਰੇ ਗਾ ਤੇ ਕਹਿੰਦਾ ਯਾਰ ਇੱਕ ਮਿੰਟ ਦਾ ਕੰਮ ਮੈਂ ਤੇ ਦੇ ਕੇ ਫਿਰ ਹੀ ਜਾਣਾ ਵਾ ਉਹ ਅੱਗੋ ਬੋਲਿਆ ਵੀ ਨਹੀਂ ਯਾਰ ਮੈਂ ਤੈਨੂੰ ਜਿੱਦਾਂ ਜਾਨੂ ਮਾਰ ਦੇਣਾ ਮੈਂ ਕੁਛ ਨਹੀਂ ਛੜਨਾ ਦੇਣੀ ਜਿਹੜੀ ਜ਼ਾਲਾ ਇੰਨੇ ਵਿੱਚ ਹੀ ਬਸ ਉਹ ਆਪਣਾ ਹਥਿਆਰ ਲੈ ਕੇ ਉਹਨੇ ਹਮਲਾ ਕਰਤਾ ਸਾਰਾ ਉਹਨੇ ਤੇ ਜੋ ਉਹਦੇ ਗਿਆ ਬਸ ਉਹਨੇ ਜਿਹੜਾ ਕੋਈ ਬਚਾਉਣ ਆਉਂਦਾ ਸੀ ਮਲੇਚਰ ਵਾਲਾ ਸੁਣ ਕੇ ਉਹ ਅੰਨੇਵਾਦ ਉਹਨੇ ਫਿਰ ਉਪਤ ਵੀ ਇੱਕ ਦੂਜ ਨੂੰ ਬਸ ਵੀ ਮਾਰ ਹੀ ਆ ਰਹੀ ਸੀ ਕਿਹੜ ਉਹ ਕੋ ਦੱਤਰਗਾਸੀ ਦੱਤਰ ਸੀ ਤਲਵਾਰ ਸੀ ਤੇ ਇੱਕ ਉਹ ਹੋਰ ਕਿ ਭਰਾੜੇ ਟੱਗ ਕੋਈ ਚਾਰਗਾਸੀ ਉਹ ਪਿੰਡ ਆਇਆ ਸੀ ਕਿਉਂ ਦੋਨੇ ਭਿੱਪੇ ਉਪਤੇ ਗਈ ਸੀ ਉਹ ਪੁੱਤਰ ਦਾ ਕੀ ਨਾਮ ਸੀਗਾ ਪੁੱਤਰ ਨਾਮ ਜੋਗੋ ਜੋਗਨ ਕਹਿੰਦੇ ਆਪਾਂ ਨੂੰ ਠੀਕ ਜੋਗਨ ਕਿੰਨੇ ਲੋਕ ਜਿਹੜੇ ਉਹ ਫੱਟੜ ਹੋਏ ਨੇ ਪੱਟੜ ਜੀ ਵੀ ਜੀ ਆਪਣਾ 6 ਜਾਣੇ ਹੋਏ ਆ ਜਿਨ੍ਹਾਂ ਚੋਂ ਤੇ ਵੀ ਚਾਰ ਵੀ ਸੀਰੀ ਸੀਗੇ ਆ ਕੀ ਕੀ ਨਾਮ ਆ ਉਹਨਾਂ ਦੇ ਉਹ ਇੱਕ ਤੇ ਲਾਗੇ ਸਾਡੇ ਸਰਦਾਰ ਹਰਾ ਸਿੰਘ ਜੀ ਹੈਗੇ ਆ ਇੱਕ ਉਹਨਾਂ ਦੇ ਹੁਣ ਵਾਲੇ ਜਵਾਈ ਹੈਗੇ ਆ ਜਲੰਧਰ ਤੋਂ ਉਹ ਪੁਰਾਣੇ ਆਏ ਸੀ ਘਰ ਹਮਮ ਇੱਕ ਮੇਰੇ ਵੀਜੀ ਪ੍ਰਗਟ ਸਿੰਘ ਜੀ ਇੱਕ ਉਹਨਾਂ ਦੀ ਗੁੜੀਆ ਹਰ ਸਿਮਰਨ ਹਮ ਇੱਕ ਲਾਗੇ ਸਾਡੇ ਹੋਰ ਗਵਾਂਢੀ ਹੈਗੇ ਆ ਅੰਟੀ ਜੀ ਸੋਰਨਜੀਤ ਕੌਰ ਜੀ ਹਮ ਤੇ ਉਹਨਾਂ ਦਾ ਬੇਟਾ ਅਮਨਦੀਪ ਹਮ ਇਹ 6 ਜਾਣੀ ਹੋਈ ਤੇ ਕੀ ਕੋਈ ਪੁਰਾਣੇ ਰੰਜਿਸ਼ ਦਾ ਮਾਮਲਾ ਸੀਗਾ ਉਹ ਰੰਜੀ ਸਾਰੇ ਅੰਜੀ ਉਹ ਵੀ ਵੀ ਹਰ ਕਿਨਾਂ ਵੀ ਟੋਰਚ ਜਿਮ ਕਰਦਾ ਰਹਿੰਦਾ ਵੀ ਕੋਈ ਮੈਨਾਂ ਗੱਲ ਕਰੇ ਮੈਂ ਲੜਾਂ ਕਿਸੇ ਨਾਲ ਹਮ ਤੇ ਅਸੀਂ ਹਰ ਵੇਂ ਉਂਗਲੀ ਕੋਲ ਕਰਦੇ ਨੇ ਗੱਲਾਂ ਵੀ ਛੱਡੋ ਯਾਰ ਅਸੀਂ ਕੀ ਲੈਣਾ ਗੱਲ ਆ ਕੀ ਲੈਣਾ ਹਮ ਉਹ ਕਿਸੇ ਨੂੰ ਟੌਰਚਰ ਕਰਦਾ ਹੀ ਜ਼ਰੂਰੀ ਨਹੀਂ ਗਲੀ ਵਾਲੇ ਕੋਈ ਰਾਹ ਜਾਂਦਾ ਹੋਵੇ ਕਿਸੇ ਨੂੰ ਟੌਰਚਰ ਕਰਨਾ ਲੜਨਾ ਜਸਟ ਲੜਾਈ ਵਾਲੇ ਉੱਤੇ ਆ ਰੱਖਣਾ ਪਹਿਲਾਂ ਵੀ ਕਦੇ ਨੇ ਇਸ ਤਰੀਕੇ ਦੀ ਇੱਕ ਦੀ ਹਰਕਤ ਕੀਤੀ ਸੀ ਕੋਈ ਵੀ ਹੋਇਆ ਗਲੀ ਵੀ ਲੜਾਈ ਝਗੜਿਆ ਨਾਲ ਦੇ ਹੈਗੇ ਗਵੰਡੀ ਰਾਜੂ ਪਈ ਉਹਨਾਂ ਨਾਲ ਝਗੜਾ ਆਇਆ ਫਿਰ ਨਾਲ ਮੇਡਮ ਖੜੇ ਆ ਇਹਨਾਂ ਨਾਲ ਝਗੜਾ ਆਇਆ ਉਹ ਥਾਣੇ ਉਟਾਣੀ ਗੱਲ ਹੋਈ ਹੈ ਮਾਫੀ ਮੰਗੀ ਆ ਤੇ ਜਸਟ ਥੋੜਾ ਜਿ ਦਿਨ ਸਹੀ ਰਹਿਣਾ ਬਾਅਦ ਚ ਫਿਰ ਉਹ ਚੀਤੇ ਆ ਜਿਹਦੀ ਮਾਗੇ ਪਰੇਸ਼ਾਨੀ ਸੀ ਕਿ ਉਦਾਂ ਜਾਣ ਬੁੱਝਦਾ ਨਹੀਂ ਨਾ ਨਾ ਬਿਲਕੁਲ ਓਕੇ ਰਿਪੋਰਟ ਜੈਂਟਲਮੈਨ ਬਿਲਕੁਲ ਓਕੇ ਕੋਈ ਐਹੋ ਜਿਹੀ ਗ ਨਸ਼ਾ ਦੇਖੋ ਵੀ ਸਾਰੇ ਆਮਪੁਰ ਤੇ ਕਰਦੇ ਕਰਦੇ ਬਾਕੀ ਉਹੋ ਜਿਹਾ ਕੋਈ ਨਸ਼ਾ ਕੋਈ ਨਹੀਂ ਆ ਉਹ ਹੈ ਨਸ਼ਾ ਕੋਈ ਨਹੀਂ ਬਾਕੀ ਉਹ ਚਾ ਉਹ ਅਜੀ ਜੋ ਵੀ ਕਿਤਾਬ ਨੇ ਉਹ ਬਿਲਕੁਲ ਯਾ ਲੋ ਆਮ ਨੋਰਮਲ ਪੁਲਿਸ ਨੂੰ ਕਦੀ ਦਰਖਾਸਤ ਸੇ ਸੰਬੰਧੀ ਦਿੱਤੀ ਤੁਸੀਂ ਹਾਂ ਮੈਡਮ ਹਾਂ ਯੋ ਕਿ ਮੈਂ ਮਾਫੀ ਮੰਗੀ ਪਹਿਲਾਂ ਤਾਂ ਉਹਨੇ ਮੈਡਮ ਨੂੰ ਬਹੁਤ ਅੱਛਾ ਮੈਂ ਹੁਣ ਜਿਹੜੀ ਵਾਰਦਾਤ ਇਹਨਾਂ ਨੇ ਕੀਤੀ ਹੈ ਤੇ ਇਹਦੇ ਸਬੰਧ ਵਿੱਚ ਵੀ ਤੁਸੀਂ ਥਾਣੇ ਦਰਖਾਸਤ ਦਿੱਤੀ ਤੇ ਪੁਲਿਸ ਨੇ ਕਾਰਵਾਈ ਕੀਤੀ ਅੱਗੇ ਹਾਂ ਸੈਟੀਫਾਈਡ गिरफ्तारी ਪਾਤੀ ਹੈ ਦੋਨਾਂ ਦੀ ਆਪ ਗ੍ਰਿਫਤਰੀ ਦੋਨਾਂ ਪਾਤੀ ਗੁੱਡ ਅਫਸਰ ਐ ਐਸੀ ਗੱਲਾਂ ਕਿਵੇਂ ਆਪਾਂ ਕਿ ਬੜੇ ਉਹਨਾਂ ਆਰਾਮ ਨਾਲ ਗੱਲ ਸੁਣੀ ਸਾਡੀ ਉਹਨਾਂ ਨੇ ਵੀ ਸਾਰੀ ਉਹਨਾਂ ਨੇ ਕੀਤੀ ਆ ਕੇ ਵੀ ਉਹਨਾਂ ਨੇ ਲੈ ਕੇ ਦੋਨਾਂ ਪੇਪਤ ਲੈ ਕੇ ਗਏ ਆ ਲੈ ਕੇ ਗਏ ਐ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਇਹ ਬੇ ਰਹਿਣ ਦੇ ਲਾਇਕ ਨਹੀਂਗਾ ਸਮਾਜ ਵਿੱਚ ਰਹਿਣ ਦੇ ਲਾਇਕ ਨਹੀਂਗਾ ਕੋਈ ਉਹਦੀ ਦੇਖੇ ਨਾ ਟੌਰਚਰ ਕਰਦਾ ਫਿਰ ਨਹੀਂ ਚੰਗਾ ਲਾਦਾ ਕਿੰਨਾ ਕੋਈ ਬਰਦਾਸ਼ ਬਰਦਾਸ਼ ਕਰੇਗਾ ਹੋ ਦੇਖੋ ਜੋ ਹਰਕਤ ਕੀਤੀ ਹੈ ਕੋਈ ਇਨਸਾਨ ਵੀ ਹਰਕਤ ਹੈ ਨਹੀਂ ਕੋਈ ਜਾਂ ਰ ਕੋਈ ਦੁਸ਼ਮਣ ਹੋਵੇ ਜਾਂ ਜੇ ਕੋਈ ਝਗੜਾ ਹੁੰਦਾ ਕੋਈ ਆਸੋ ਛਡਾਣ ਵਾਸਤੇ ਆਂਦਾ ਹੀ ਹੈ ਨਾ ਵੀ ਛੱਡੋ ਯਾਰ ਕੋਈ ਗੱਲ ਨਹੀਂ ਯਾਰ ਉਹ ਜਸਟ ਜੋ ਗਿਆ ਬਸ ਉਹ ਵੀ ਉਹਨੇ ਬਸ ਮਰੀ ਗਿਆ ਮਰੀ ਗਿਆ ਹੋਰ ਹੈ ਹਾਂਜੀ ਮੈਂ ਕਮਲਜੋਤੀ ਸਕੂਲ ਨਿਓ ਆਜ਼ਾਦਨਗਰ ਸੁਲਤਾਨਵਿੰਡ ਰੋਡ ਰੈਂਟ ਨਿਵਾਸੀ ਆ ਤੇ ਅਸੀਂ ਇਸ ਦਿਲਬਖ ਸਿੰਘ ਲਾਡੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀ ਬਹੁਤ ਟਾਈਮ ਤੋਂ ਇਹ ਸਾਰੇ ਮਹੱਲੇ ਨੂੰ ਪਰੇਸ਼ਾਨ ਕਰ ਰਿਹਾ ਸੀ ਇੱਥੋਂ ਤੱਕ ਕਿ ਕਿਸੇ ਸਬਜ਼ੀ ਵਾਲੇ ਨੂੰ ਵੀ ਔਰ ਕਿਸੇ ਚੌਂਕੀਦਾਰ ਨੂੰ ਵੀ ਇੱਥੋਂ ਲੰਘਣ ਦੀ ਇਜਾਜ਼ਤ ਨਹੀਂ ਸੀ ਕਿਸੇ ਦੇ ਘਰ ਦੇ ਅੱਗੇ ਵੀ ਕੋਈ ਗੱਡੀ ਕੋਈ ਮੋਟਰਸਾਈਕਲ ਲੱਗਦਾ ਸੀ ਤੇ ਇਹ ਵਰਦਾਤ ਕਰਦਾ ਸੀ ਬਹੁਤ ਆਪਾਂ ਇਹਨੂੰ ਇਗਨੋਰ ਕਰਦੇ ਰਹੇ ਪਰ ਹੁਣ ਇਹ ਸਾਡੀਆਂ ਸਿਆਪਨਾਂ ਤੇ ਵੀ ਨਜ਼ਰ ਕਰਨੀ ਲੱਗਿਆ ਸੀ ਜਿਦੇ ਕਰਕੇ ਆਪਾਂ ਪਰੇਸ਼ਾਨੀ ਦੇ ਵਿੱਚ ਕਈ ਵਾਰ ਇਹਦੀ ਕੰਪਲੇਨਟ ਕੀਤੀ ਮੇਰੇ ਕੋਲੋਂ ਇਹਨੇ ਥਾਣੇ ਦੇ ਵਿੱਚ ਮਾਫੀ ਵੀ ਮੰਗੀ ਮਾਫੀ ਨਾਮਾ ਲਿਖਾਇਆ ਉਸ ਤੋਂ ਬਾਅਦ ਕਾਫੀ ਟਾਈਮ ਹੈ ਠੀਕ ਰਿਹਾ ਉਸ ਤੋਂ ਬਾਅਦ ਹੁਣ ਫੇਰ ਇਹਨੇ ਨਵੀਆਂ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਅਸੀਂ ਇਹਨੂੰ ਇਗਨੋਰ ਹੀ ਕਰਦੇ ਰਹੇ ਪਰ ਸ਼ਨੀਵਾਰ ਦੀ ਰਾਤ ਵੀਰ ਜੀ ਜਦੋਂ ਗੱਡੀ ਲੈ ਕੇ ਆਏ ਨੇ ਉਹਨਾਂ ਨੇ ਚਲੇ ਜਾਣਾ ਸੀ ਗੱਡੀ ਲੈ ਕੇ ਇਹਨੂੰ ਇਹ ਵੀ ਕਿਹਾ ਕਿ ਆਪਾਂ ਉਹਨਾਂ ਨੇ ਸਿਰਫ ਸਬਜ਼ੀ ਫੜਾ ਕੇ ਚਲੇ ਜਾਣਾ ਹੈ ਉਹਨੇ ਦੇਰ ਚ ਹੀ ਇਹਨੇ ਕਿਹਾ ਵੀ ਅੱਜ ਮੈਂ ਤੇਰਾ ਕੰਮ ਹੀ ਮੁਕਾ ਦੇਵਾਂਗਾ ਅੱਜ ਟੰਟਾ ਹੀ ਖਤਮ ਕਰ ਦਿਆਂਗਾ ਇੰਨੀ ਦੇਰ ਨੂੰ ਇਹ ਅੰਦਰੋਂ ਤੇਜ਼ ਤੇਜ਼ਦਾਰ ਹਥਿਆਰ ਲੈ ਕੇ ਆਇਆ ਤੇ ਭਾਜੀ ਦੇ ਉੱਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ ਆ ਤਾਂ ਬੇਟੀ ਅੱਗੇ ਆ ਗਈ ਆ ਬੇਟੀ ਦੇ ਫੇਸ ਦੇ ਉੱਤੇ ਵਾਰ ਕੀਤਾ ਹੈ ਤੇ ਉਹਦੇ ਬਾਈ ਟਾਂਕੇ ਲੱਗੇ ਨੇ ਬੱਚੀ ਦੇ ਇਸ ਟਾਈਮ ਹਸਪੀਟਲ 'ਚ ਹੈਗੀ ਆ ਪਲਸ ਹਸਪੀਟਲ ਦੇ ਵਿੱਚ ਫਿਰ ਉਸ ਤੋਂ ਬਾਅਦ ਇਹਨੂੰ ਬਚਾਉਂਦੇ ਐਸੇ ਰਾਜ ਰੋਲਰ ਰੱਪਾ ਵੇਕੇ ਮੱਲਾ ਇਕੱਠਾ ਹੋਇਆ ਹੈ ਤੇ ਬਾਕੀ ਨਾਲ ਵਾਲੇ ਆਂਟੀ ਜਿਹੜੇ ਇਹਨੂੰ ਬਚਾਉਣ ਵਾਸਤੇ ਆਏ ਆ ਬੱਚੀ ਨੂੰ ਤੇ ਇਹਨੇ ਉਹਨਾਂ ਦੇ ਸਿਰ ਤੇ ਵਾਰ ਕੀਤਾ ਉਹ ਵੀ ਇਸ ਟਾਈਮ 72 ਘੰਟੇ ਦੀ ਅੰਡਰ ਆਬਜ਼ਰਵੇਸ਼ਨ ਦੇ ਵਿੱਚ ਨੇ ਪਲਸ ਹਸਪੀਟਲ ਦੇ ਵਿੱਚ ਉਸ ਤੋਂ ਬਾਅਦ ਸਾਡੇ ਪਾਜੀ ਇੱਥੇ ਰਹਿੰਦੇ ਨੇ ਹੀਰਾ ਸਿੰਘ ਜੀ ਤੇ ਉਹਨਾਂ ਦਾ ਜਵਾਈ ਉਹ ਵੀ ਬਚਾਉਣ ਦੇ ਵਾਸਤੇ ਹੀ ਆਏ ਸੀਗੇ ਜਿਨ੍ਹਾਂ ਤੇ ਉੱਤੇ ਇਹਨੇ ਵਾਰ ਕੀਤਾ ਤੇ ਉਹ ਵੀ ਅੰਡਰ ਆਬਜ਼ਰਵੇਸ਼ਨ ਆਈ ਸੀ ਯੂ ਦੇ ਵਿੱਚ ਇਸ ਟਾਈਮ ਅਮਨਦੀਪ ਹਸਪੀਟਲ ਦੇ ਵਿੱਚ ਨੇ ਤੇ ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਇਹੋ ਜੇ ਇਨਸਾਨ ਸਮਾਜ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਅਗਰ ਇਹ ਬਾਹਰ ਵੀ ਆ ਜਾਂਦਾ ਹੈ ਤੇ ਸਾਨੂੰ ਇਹਦੇ ਤੋਂ ਖਤਰਾ ਹੈ ਸਾਡੇ ਬੱਚੇ ਅਸੀਂ ਲੁਕਾ ਲੁਕਾ ਕੇ ਰੱਖਦੇ ਆਂ ਤੇ ਅਸੀਂ ਕਿੰਨਾ ਚਿਰ ਬਰਦਾਸ਼ਤ ਕਰਾਂਗੇ ਠੀਕ ਹੈ ਕੀ ਕਰਨ ਲੱਗਦਾ ਤੁਹਾਨੂੰ ਕਿ ਜਿਹੜਾ ਲੜਾਈ ਦਾ ਇਹ ਕਾਰਨ ਹਮੇਸ਼ਾ ਬੰਦਾ ਰਹਿੰਦਾ ਹੈ ਸਰ ਦਰਸਲ ਇਹਦੀ ਵਾਈਫ ਨਾਲ ਇਹਦਾ ਝਗੜਾ ਚੱਲਦਾ ਰਿਹਾ ਹੈ ਇਹਦੀ ਵਾਈਫ ਇਹਨੂੰ ਚਲੀ ਗਈ ਸੀ ਛੱਡ ਕੇ ਤੇ ਇਹ ਸਾਰੀ ਗਲੀ ਵਾਲਿਆਂ ਨੂੰ ਉਸ ਚੀਜ਼ ਦਾ ਮਤਲਬ ਰਿਸਪਾਂਸਿਬਲ ਕਹਿੰਦਾ ਕਿ ਮੇਰੇ ਨਾਲ ਕੋਈ ਤੁਰਦਾ ਨਹੀਂ ਆ ਉਹਦਾ ਫੈਸਲਾ ਨਹੀਂ ਕਰਵਾਂਦੇ ਤੇ ਦੇਖੋ ਇਹਨਾਂ ਦਾ ਪਰਸਨਲ ਮੈਟਰ ਆ ਸਾਡਾ ਉਹਦੇ ਵਿੱਚ ਬੋਲਣ ਦਾ ਕੋਈ ਮਤਲਬ ਨਹੀਂ ਬਣਦਾ ਕਿ ਤੂੰ ਇਹਨੇ ਕੀ ਕੀਤਾ ਜਾਂ ਉਹ ਕਿਉਂ ਗਈ ਬਟ ਮੱਲੇ ਵਾਲਿਆਂ ਨੂੰ ਤੰਗ ਕਰਨਾ ਰਾਹਗੀਰਾਂ ਨੂੰ ਤੰਗ ਕਰਨਾ ਕੋਈ ਲੰਘ ਰਿਹਾ ਹੈ ਤੇ ਉਹਦੇ ਉੱਤੇ ਥੁੱਕ ਦੇਣਾ ਇਸ ਤਰ੍ਹਾਂ ਦੀਆਂ ਇਹ ਵਾਰਦਾਤਾ ਕਰਦਾ ਸੀ ਪਹਿਲਾਂ ਵੀ ਤੁਹਾਡੇ ਨਾਲ ਕਦੇ ਇਸ ਤਰੀਕੇ ਦੇ ਜੀ ਮੇਰੇ ਨਾਲ ਇਹਦਾ ਆਲਰੇਡੀ ਮਾਫੀਨਾਮਾ ਹੋਇਆ ਹੈ ਥਾਣੇ ਦੇ ਵਿੱਚ ਤੇ ਉਸ ਤੋਂ ਬਾਅਦ ਇੰਨੇ ਕਾਫੀ ਟਾਈਮ ਤੱਕ ਕੋਈ ਇਸ ਤਰ੍ਹਾਂ ਦੀ ਹਰਕਤ ਨਹੀਂ ਕੀਤੀ ਪਰ ਇੰਨੇ ਜਦੋਂ ਦੇਖਿਆ ਵੀ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ ਤੇ ਇੰਨੇ ਦੁਬਾਰਾ ਹੁਣ ਫਿਰ ਉਹੀ ਹਰਕਤਾਂ ਸ਼ੁਰੂ ਕਰ ਦਿੱਤੀਆਂ ਮੈਂ ਤਾਂ ਕਾਫੀ 4-5 ਦਿਨਾਂ ਤੋਂ ਇੱਕ ਸਾਰਿਆ ਸੀ ਬਹੁਤ ਭਿਆਨਕ ਬੰਬ ਚਲਾ ਰਿਹਾ ਸੀ ਬੱਚਿਆਂ ਨੂੰ ਜਾਂਦਿਆਂ ਨੂੰ ਰੋਕ ਲੈਂਦਾ ਸੀ ਕਿਸੇ ਨੂੰ ਕਹਿੰਦਾ ਸੀ ਕਿ ਤੂੰ ਕੱਲਾ ਕੱਲਾ ਐ ਤੂੰ ਕੱਲਾ ਕੱਲਾ ਐ ਧਿਆਨ ਨਾਲ ਜਾਇਆ ਕਰ ਤੇ ਸਾਡੀਆਂ ਬੇਟੀਆਂ ਘਰੋਂ ਨਿਕਲਨੀਆਂ ਸਾਨੂੰ ਡਰ ਲੱਗਦਾ ਸੀ ਕਿ ਅਸੀਂ ਬੇਟੀਆਂ ਨੂੰ ਘਰੋਂ ਕੱਢੀਏ ਕਿ ਨਾ ਕੱਢੀਏ ਇਸ ਕਰਕੇ ਸਰ ਅਸੀਂ ਬਹੁਤ ਪਰੇਸ਼ਾਨ ਸੀ ਤੇ ਪਰ ਆਪਾਂ ਤਾਂ ਜਿੰਨਾ ਹੋ ਸਕਦਾ ਸੀ ਹੱਦ ਤੱਕ ਬਰਦਾਸ਼ਤ ਕੀਤਾ ਪਰ ਜਦੋਂ ਰਾਤੀ ਵੀਰ ਜੀ ਨਾਲ ਲੈਨੇ ਇਹ ਵਾਰਦਾਤ ਕੀਤੀ ਤੇ ਹੁਣ ਸਾਨੂੰ ਸਾਰਿਆਂ ਨੂੰ ਇਹੇ ਡਰਿਆ ਕਿ ਇਹ ਕਿਸੇ ਨਾਲ ਵੀ ਕੁਝ ਵੀ ਕਰ ਸਕਦਾ ਵਾਰਦਾਤ ਦੇ ਸਮੇ ਤੁਸੀਂ ਉੱਥੇ ਹਾਜ਼ਰ ਸਨ ਬਿਲਕੁਲ ਜੀ ਮੈਂ ਚਸ਼ਮਦੀਤ ਗਵਾ ਹਾਂ 25 10 25 ਨੂੰ ਨਿਊਜ਼ ਆਦਨਗਰ ਵਿਖੇ ਰਾਤ ਦਾ ਵਕਤ ਸੀ ਉੱਥੇ ਆਂਢਗਵਾਂਡ ਚ ਰਹਿੰਦੇ ਜਿਹੜੇ ਪ੍ਰਗਟ ਸਿੰਘ ਸੀ ਉਹਨਾਂ ਨੇ ਆਪਣੀ ਗੱਡੀ ਜਿਹੜੀ ਗਲੀ ਚ ਪਾਰਕ ਕੀਤੀ ਸੀ ਜੋ ਗੱਡੀ ਖੜੀ ਕਰਨ ਨੂੰ ਲੈ ਕੇ ਉਹਨਾਂ ਦੇ ਸਾਹਮਣੇ ਰਹਿੰਦੇ ਦਿਲਬਾਖ ਸਿੰਘ ਨਾਲ ਉਹਨਾਂ ਦਾ ਜਿਹੜਾ ਉਦੋਂ ਮਾਮੇ ਹੋ ਗਈ ਜਿਸ ਤੇ ਜਿਹੜਾ ਤੈਸ਼ ਵਿੱਚ ਆ ਗਏ ਜਿਹੜਾ ਦਿਲਬਾਖ ਸਿੰਘ ਸੀ ਤੇ ਉਸ ਦਾ ਲੜਕਾ ਸੀ ਜੋਬਨਦੀਪ ਸਿੰਘ ਜੋ ਜਿਨ੍ਹਾਂ ਨੇ ਦਾਤਰ ਨਾਲ ਵਾਰ ਕੀਤੇ ਜਿਸ ਦੇ ਵਿੱਚ ਦਿਲਬਾਖ ਸਿੰਘ ਉਹਨਾਂ ਦੀ ਲੜਕੀ ਦਿਲਬਾਖ ਸਿੰਘ ਵੱਲੋਂ ਉਹਨਾਂ ਦੀ ਲੜਕੀ ਪ੍ਰਗਟ ਸਿੰਘ ਨੂੰ ਤੇ ਹਰਿਸ਼ਮਰਨ ਕੌਰ ਨੂੰ ਸੱਟਾਂ ਲੱਗੀਆਂ ਨੇ ਤੇ ਆਂਢਗਵਾਂਡ ਨੇ ਜਦੋਂ ਛਡਾਉਣ ਵਿੱਚ ਆਏ ਚੜਾਉਣ ਵਿੱਚ ਵੀ ਉਹਨਾਂ ਦੇ ਗਵਾਂਢ ਰਹਿੰਦੇ ਸਵਰਨਜੀਤ ਕੌਰ ਤੇ ਉਹਨਾਂ ਦਾ ਬੇਟਾ ਮਨਦੀਪ ਸਿੰਘ ਤੇ ਦੂਸਰੇ ਗਵਾਂਢ ਚ ਰਹਿੰਦੇ ਹੀਰਾ ਸਿੰਘ ਤੇ ਉਹਨਾਂ ਦਾ ਜਲੰਧਰ ਤੋਂ ਆਇਆ ਜਵਾਈ ਪ੍ਰਸ਼ਾਂਤ ਵਰਮਾ ਇਹਨਾਂ 6 ਜਣਿਆਂ ਨੂੰ ਇਹਨਾਂ ਦੋਨਾਂ ਪਿਓ ਪੁੱਤਾਂ ਵੱਲੋਂ ਦਰਬਾਖਸ਼ਿੰਗ ਤੇ ਜੋਬਨ ਵੱਲੋਂ ਦਾਤਰਨਾ ਵਾਰ ਕਰਕੇ ਜ਼ਖਮੀ ਕੀਤਾ ਗਿਆ ਜਿਦੇ ਵਿੱਚੋਂ ਦੋ ਜਿਹੜੇ ਮਦਈਏ ਤੇ ਉਸ ਦੀ ਜਿਹੜੀ ਆ ਗਵਾਂਢੀ ਸੀ ਉਹ ਸਿਵਲ ਹਸਪੀਟਲ ਜਿਹੜੇ ਇਲਾਜ ਨੇ ਦੋ ਵਿਅਕਤੀ ਜਿਹੜੇ ਪਲਸ ਹਸਪੀਟਲ ਮਕਬੂਲਪੁਰਾ ਰੋਡ ਤੇ ਜਿਹੜੇ ਇਲਾਜ ਨੇ ਤੇ ਦੋ ਵਿਅਕਤੀ ਨੂੰ ਜਿਹੜਾ ਅੰਮ੍ਰਿਤਪਾਲ ਹਸਪਤਲ ਜਿਹੜਾ ਦਾਖਲ ਕਰਾਇਆ ਗਿਆ ਹੈ ਇਸ ਦਿਸਬੰਦ ਵਿੱਚ ਜਿਹੜਾ ਪ੍ਰਗਟ ਸਿੰਘ ਦੇ ਬਿਆਨ ਕਲਮੰਦ ਕਰਕੇ ਮਕਦਮਾ ਨੰਬਰ 249 ਮਿਤੀ 26/10/25 ਅੰਡਰ ਸੈਕਸ਼ਨ 109 324 3 ਜੀਵਨ 5 ਥਾਣਾ ਬੀ ਡਿਵੀਜ਼ਨ ਵਿਖੇ ਦਰਜਿਸਟਰ ਕੀਤਾ ਗਿਆ ਹੈ। ਦੋਨਾਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਕੋਈ ਸਮੇਂ ਵਰਤੇ ਜਿਹੜੇ ਹਥਿਆਰ ਇਹਨਾਂ ਪਾਸੋਂ ਬਰਾਮਦ ਕਰ ਲਏ ਗਏ ਤੇ ਅੱਜ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਜੀ। ਐਪਲੀਕੈਂਟ ਦਾ ਕਹਿਣਾ ਜੀ ਕਿ ਉਹਨਾਂ ਦੇ ਘਰ ਦੇ ਵਿੱਚ ਹਥਿਆਰਾਂ ਜਿਹੜੇ ਇਹਨੇ ਕਾਫੀ ਮਾਤਰਾ ਦੇ ਵਿੱਚ ਮਿਲ ਸਰਦੇ ਨੇ। ਅ ਦੇਖੋ ਜੀ ਉਹਦੀ ਵੀ ਸਾਰੀ ਤਫਤੀਸ਼ ਅਸੀਂ ਕਰਾਂਗੇ। ਫਿਰ ਹਾਲ ਜਿਹੜਾ ਦਾਤਰ ਦੇ ਕੋਹਾੜੀ ਨਾਲ ਇਹਨਾਂ ਨੇ ਹਮਲਾ ਕੀਤਾ ਸੀ ਇਹ ਦੋਨੋਂ ਹਿਥੇ ਹਰ ਜਿਹੜੇ ਬਰੰਦ ਹੋ ਚੁੱਕੇ ਨੇ